ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਇੱਦਾਂ ਦੀਆਂ ਜਿਹੜੀਆਂ ਵੀਡੀਓ ਅੱਜ ਕੱਲ੍ਹ ਸ਼ੇਅਰ ਹੋ ਰਹੀਆਂ ਕਾਫੀ ਹਾਈ ਲੈਵਲ ਤੇ, ਆਪਾਂ ਨੂੰ ਪਤਾ ਵੀ ਜਿਹੜੀ ਸਾਇੰਸ ਆ ਉਹ ਕਈ ਵਾਰ ਦੋ ਅਲੱਗ-ਅਲੱਗ ਜੀਵਾਂ ਦਾ DNA mix ਕਰਕੇ ਇੱਕ ਮਿਸ਼ਰਣ ਤਿਆਰ ਕਰ ਦਿੰਦੇ ਆ ਤੇ ਉਹ ਇੱਕ ਅਲੱਗ ਚੀਜ਼ ਹੁੰਦੀ ਆ। ਪਰ ਆਹ ਜੋ ਅੱਜ ਕੱਲ੍ਹ ਚੱਲ ਰਿਹਾ, ਇਹ ਸਾਰਾ ਏਆਈ ਟੂਲ ਦੇ ਨਾਲ, ਇਹ ਇੱਕ ਐਪ ਆ, ਉਹ ਐਪ ਦੇ ਨਾਲ ਇਹ ਚੀਜ਼ਾਂ ਬਣਾਈਆਂ ਗਈਆਂ ਨੇ। ਕਈ ਭੈਣ ਭਰਾ ਬਹੁਤ ਸਮੇਂ ਤੋਂ ਮੈਨੂੰ ਇੱਦਾਂ ਦੀਆਂ ਵੀਡੀਓ ਭੇਜਦੇ ਰਹੇ ਤੇ ਇਹਦੇ ਤੇ ਬੋਲੋ, ਇਹਦੇ ਤੇ ਬੋਲੋ। ਇਹ ਮੈਂ ਤਾਂ ਨਹੀਂ ਕਹਿੰਦਾ ਹੈਗਾ ਕਿਉਂਕਿ ਜਿੱਥੋਂ ਇਹ ਵੀਡੀਓ ਆਉਂਦੀਆਂ ਨੇ ਅਸਲ ਦੇ ਵਿੱਚ ਉਹ ਪੇਜ ਵਾਲਿਆਂ ਨੇ ਲਿਖਿਆ ਵੀ ਹੋਇਆ ਵੀ ਇਹ ਏਆਈ ਟੂਲ ਦੇ ਨਾਲ ਤਿਆਰ ਕੀਤੀਆਂ ਗਈਆਂ ਨੇ। ਸੋ ਇੱਦਾਂ ਬਹੁਤ ਸਾਰੀਆਂ ਇੱਦਾਂ ਦੀਆਂ ਵੀਡੀਓ ਨੇ। ਹੁਣ ਮੈਂ ਤੁਹਾਨੂੰ ਨੈਕਸਟ ਇੱਕ ਵੀਡੀਓ ਦਿਖਾਊਂਗਾ, ਉਹਦੇ ਵਿੱਚ UFO ਤੇ ਏਲੀਅਨ ਦੀਆਂ ਇੱਦਾਂ ਦੀਆਂ ਵੀਡੀਓ ਨੇ, ਤੁਸੀਂ ਦੇਖੋਗੇ ਤਾਂ ਤੁਸੀਂ ਹੈਰਾਨ ਹੋ ਜਾਣਾ। ਉਹ ਦੇਖਣ ਨੂੰ ਇੰਨੀਆਂ ਅਸਲੀ ਲੱਗਦੀਆਂ ਨੇ ਕਿ ਬੰਦਾ ਕਹਿੰਦਾ ਵੀ ਵਾਕਈ ਹੈਰਾਨ ਕਰਨ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਪਰ ਉਹ ਅਸਲ ਦੇ ਵਿੱਚ ਉਹ ਏਆਈ ਟੂਲ ਦੇ ਨਾਲ ਤਿਆਰ ਕੀਤੀਆਂ ਗਈਆਂ ਨੇ। ਧੰਨਵਾਦ।